अब हमारे दिल में है, देखना है जोर कितना बाज़ुए कातिल में है।
ਬੀਤੇ ਦਿਨ 15 ਅਗਸਤ ਨੂੰ ਸਮਰਪਿਤ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਪ੍ਰੋਗਰਾਮ ਦੇ ਵਿੱਚ ਸਮੁੱਚੇ ਬਲੱਡ ਡੋਨਰਾਂ ਨੂੰ ਸਨਮਾਨਿਤ ਕੀਤਾ ਗਿਆ। ਇਹ ਪ੍ਰੋਗਰਾਮ ਸਮਾਜ ਸੇਵੀ ਹਰਬੰਸ ਸਿੰਘ ਅਤੇ ਕਿੱਕਰ ਸਿੰਘ ਸਰਪੰਚ ਦੀ ਮੌਜੂਦਗੀ ਦੇ ਵਿੱਚ ਤੇ ਕਰੋ ਕਿਰਪਾ ਦੇ ਸਹਿਯੋਗ ਨਾਲ ਡੀਜੇ ਪ੍ਰਧਾਨ ਯੂਨੀਅਨ ਬੱਬੂ, ਡੀਜੇ ਪ੍ਰਧਾਨ ਜਸਪਾਲ ਨਾਗਪਾਲ ਅਤੇ ਹੋਰ ਅਨੇਕਾਂ ਸੱਜਣਾਂ ਦੇ ਉਪਰਾਲੇ ਸਦਕਾ ਹੋਇਆ, ਜਿਸ ਦੇ ਵਿੱਚ ਅਨੇਕਾਂ ਹੀ ਸਮਾਜ ਸੇਵੀ ਵੀਰਾਂ ਨੇ ਭਾਗ ਲਿਆ। ਇਸ ਮੌਕੇ ਉਚੇਚੇ ਤੌਰ ਤੇ ਮੁੱਖ ਮਹਿਮਾਨ ਵਜੋਂ ਹਲਕਾ ਫਿਰੋਜ਼ਪੁਰ ਦਿਹਾਤੀ ਕਾਂਗਰਸ ਇੰਚਾਰਜ ਆਸ਼ੂ ਬਾਂਗੜ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਨਾਲ ਕਿੱਕਰ ਸਿੰਘ ਸਰਪੰਚ, ਪ੍ਰੀਤ ਮਮਡੋਟ, ਬਾਬਾ ਸੁਰਿੰਦਰ ਸਿੰਘ, ਸੁੱਖਾ ਭੱਟੀ, ਸੰਦੀਪ ਖੋਖਰ, ਟੋਨੀ, ਦਲਜੀਤ ਸਿੰਘ ਵਿਰਕ, ਡਾਕਟਰ ਸੋਨੂ, ਗੁਰਜੰਟ ਸਿੰਘ, ਕਾਕਾ ਸੰਧੂ, ਪਰਸ਼ੋਤਮ ਹਲਵਾਈ, ਡਾਕਟਰ ਸੁਖਦੇਵ ਸਿੰਘ, ਗੁਰਦੇਵ ਸਿੰਘ, ਡੀਜੇ ਯੂਨੀਅਨ ਪ੍ਰਧਾਨ ਬੱਬੂ, ਡੀਜੇ ਪ੍ਰਧਾਨ ਜਸ ਨਾਗਪਾਲ, ਗੁਰਮੀਤ ਸਿੰਘ, ਜਰਨੈਲ ਸਿੰਘ ਆਦਿ ਹਾਜ਼ਰ ਸਨ। ਇਸ ਮੌਕੇ ਹੋਰ ਅਨੇਕਾਂ ਸੱਜਣ, ਅਨੁਰਾਗ ਸਿੰਘ, ਪੱਤਰਕਾਰ ਅਨਮੋਲ ਰਤਨ ਵੀ ਮੌਜੂਦ ਰਹੇ। ਦੇਖੋ ਖਾਸ ਰਿਪੋਰਟ ਫਿਰੋਜ਼ਪੁਰ ਤੋਂ ਅਨੁਰਾਗ ਸਿੰਘ ਦੇ ਨਾਲ ਪੱਤਰਕਾਰ ਅਨਮੋਲ ਰਤਨ ਦੀ। ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ, ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ?
ਸਭ ਤੋਂ ਪਹਿਲਾਂ ਜੋ ਵੀ ਮੇਰੇ ਭੈਣ ਭਰਾ ਪ੍ਰੋਗਰਾਮ ਵਿੱਚ ਪਹੁੰਚੇ ਸੀਗੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਔਰ ਆਸ਼ੂ ਭਾਜੀ ਪਹੁੰਚੇ ਸੀਗੇ ਔਰ ਜਿੰਨੇ ਸਮੁੱਚੀ ਟੀਮ ਦੇ ਮੈਂਬਰ, ਜਿਨ੍ਹਾਂ ਨੇ ਵੀ 2 ਕੁ ਮਹੀਨਿਆਂ ਦੇ ਅੰਦਰ ਜਾਂ 3 ਮਹੀਨਿਆਂ ਦੇ ਵਿੱਚ ਬਲੱਡ ਡੋਨੇਟ ਕੀਤਾ ਸੀਗਾ, ਉਹਨਾਂ ਸਾਰੇ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਔਰ ਸਾਡੇ ਨੌਜਵਾਨ ਪੀੜ੍ਹੀ ਨੂੰ ਬੇਨਤੀ ਹੈ ਕਿ ਭਾਈ ਆਪਾਂ ਇਹਨਾਂ ਕੰਮਾਂ ਨੂੰ ਛੱਡ ਕੇ, ਨਸ਼ੇ ਪ੍ਰਸਤੀ ਨੂੰ ਛੱਡ ਕੇ, ਚੋਰੀ ਠੱਗੀਆਂ ਛੱਡ ਕੇ ਆਪਾਂ ਕੋਈ ਮਾਨਵਤਾ ਭਲਾਈ ਦੇ ਕੰਮ ਕਰੀਏ, ਜਿਹਦੇ ਵਿੱਚ ਕਿਸੇ ਭੈਣ ਭਰਾ ਤੋਂ ਕੋਈ ਫਾਇਦਾ ਹੋਵੇ। ਕਹਿਣ ਤੋਂ ਭਾਵ ਜਿਵੇਂ ਆਪਾਂ ਕੋਈ ਅੱਜ ਬਲੱਡ ਕਿਸੇ ਨੂੰ ਦਿੰਦੇ ਹਾਂ ਤੇ ਉਹ ਆਪਣੇ ਕਿਸੇ ਕੰਮ ਆਉਂਦਾ, ਕਿਸੇ ਭੈਣ ਭਰਾ ਦੀ ਜਾਨ ਬਚ ਜਾਂਦੀ ਹੈ ਜੀ।
ਹੋਰ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਨੌਜਵਾਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਨਸ਼ਿਆਂ ਨੂੰ ਛੱਡ ਕੇ ਤੇ ਕੋਈ ਚੰਗੇ ਆਪਾਂ ਕੰਮ ਕਰੀਏ, ਤਾਂ ਜੋ ਆਉਣ ਵਾਲੇ ਟਾਈਮ 'ਚ ਆਪਣੇ ਕਿਸੇ ਕੰਮ ਆਵੇ। ਠੀਕ ਹੈ ਜੀ। ਤੇ ਨਸ਼ੇ ਵੀ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਟੌਪ ਤੇ ਜਾ ਰਿਹਾ, ਆਪਣਾ ਫਿਰੋਜ਼ਪੁਰ ਸਭ ਤੋਂ ਟੌਪ ਨੰਬਰ 1 ਤੇ ਹੈਗਾ ਫਿਰੋਜ਼ਪੁਰ ਨਸ਼ਿਆਂ ਦੇ ਵਿੱਚ ਜੀ। ਤੇ ਉਹ ਭਰਾਵਾਂ ਨੂੰ ਅਪੀਲ ਹੈ ਬਈ ਇਹ ਕੰਮ ਛੱਡੀਏ ਔਰ ਆਪਾਂ ਚੰਗੇ ਕੋਈ ਬਲੱਡ ਡੋਨੇਟ ਵਰਗਾ ਜਾਂ ਕੋਈ ਰੁੱਖ ਵਗੈਰਾ, ਪਾਣੀ ਬਚਾਈਏ, ਇਹ ਕੰਮ ਆਪਾਂ ਜ਼ਰੂਰ ਕਰੀਏ ਜੀ। ਸੋ ਮਿਹਰਬਾਨੀ ਜੀ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਤੇ ਉਚੇਚੇ ਤੌਰ ਤੇ ਪਹੁੰਚੇ ਹੋ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਕਹਾਂਗਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਦੇ ਜਿਹੜੇ ਐਡੇ ਵੱਡੇ ਇਤਿਹਾਸਿਕ ਦੇ ਦਿਨ ਦੇ ਉੱਤੇ ਅੱਜ ਫਿਰੋਜ਼ਪੁਰ ਕੈਂਟ ਵਿਖੇ, ਸ਼ਹਿਰ ਵਿਖੇ ਸਾਡਾ ਖੂਨਦਾਨ ਕੈਂਪ ਲਗਾਇਆ ਗਿਆ ਹੈ। ਮੈਂ ਧੰਨਵਾਦ ਕਰਦਾ ਸਾਰੀ ਸਮੁੱਚੀ ਕਮੇਟੀ ਦਾ, ਇਹ ਕਲੱਬ ਦਾ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ ਦਾਸ ਨੂੰ। ਔਰ ਸੰਦੇਸ਼ ਸਿਰਫ ਇੰਨਾ ਹੀ ਹੈ ਕਿ ਪੰਜਾਬ ਹਮੇਸ਼ਾ ਪੂਰੇ ਹਿੰਦੁਸਤਾਨ, ਪੂਰੀ ਕਾਇਨਾਤ ਦੇ ਵਿੱਚ ਹਮੇਸ਼ਾ ਜਿਹਨੇ ਸ਼ਹਾਦਤਾਂ, ਕੁਰਬਾਨੀਆਂ ਔਰ ਆਪਦੇ ਆਪ ਨੂੰ ਕਿਸੇ ਵੀ ਗੱਲ ਪਿੱਛੋਂ ਵਾਂਝਾ ਨਹੀਂ ਛੱਡਿਆ।
ਔਰ ਇਹ ਸੰਦੇਸ਼ ਸਿਰਫ ਇਹੀ ਹੈ, ਅੱਜ ਪਾਣੀਆਂ ਦਾ ਮੁੱਦਾ, ਨਸ਼ੇ ਦਾ ਮੁੱਦਾ ਸਭ ਨਾਲੋਂ ਵੱਡਾ ਮੁੱਦਾ ਹੈ। ਮੈਂ ਅੱਜ ਦੇ ਦਿਨ ਸਭ ਨੂੰ ਭੈਣਾਂ ਭਰਾ ਨੂੰ ਇਹ ਬੇਨਤੀ ਕਰਦਾ ਵੀ ਆਪਾਂ ਪਾਣੀ ਬਚਾਓ ਜਿਹੜੀ ਇੱਕ ਮੁਹਿੰਮ ਆ, ਉਹ ਸਟਾਰਟ ਕਰ ਰਹੇ ਹਾਂ। ਪਾਣੀਆਂ ਦੇ ਮੁੱਦੇ ਤੇ ਤੇ ਨਸ਼ੇ ਦੇ ਮੁੱਦੇ ਤੇ ਗੱਲ ਕਰੀਏ। ਇੱਥੇ ਬਹੁਤ ਸਾਰੇ ਮਸਲਿਆਂ ਤੇ ਗੱਲਬਾਤ ਕੀਤੀ। ਸ਼ਾਮ ਨੂੰ 9 ਵਜੇ ਤੋਂ ਬਾਅਦ ਕਹਿ ਸਕਦੇ ਹਾਂ ਫਿਰੋਜ਼ਪੁਰ ਦੇ ਹਾਲਾਤ ਦੱਸੇ ਇੱਥੇ ਭਰਾਵਾਂ ਨੇ ਵੀ ਕੋਈ ਮੋਬਾਈਲ ਤੇ ਗੱਲ ਨਹੀਂ ਕਰ ਸਕਦਾ, ਕਿਸੇ ਭੈਣ ਦੇ ਕੰਨ 'ਚ ਜੇ ਕੋਈ ਸੋਨੇ ਦੀ ਵਾਲੀ ਆ, ਉਹ ਪਾ ਕੇ ਬਾਹਰ ਰੋਡ ਤੇ ਨਹੀਂ ਲੰਘ ਸਕਦੀ। ਇਹੋ ਜਿਹੀ ਜਿਹੜੀਆਂ ਮੁਸ਼ਕਲਾਂ ਨੇ, ਉਹਦੇ ਬਾਰੇ ਪ੍ਰਸ਼ਾਸਨ ਨਾਲ ਗੱਲ ਕਰਨ ਦੀ ਵੀ ਇੱਥੇ ਬਹੁਤ ਸਾਰੇ ਬੰਦੇ ਨੇ ਮਾਨ ਗੱਲ ਰੱਖੀ ਆ। ਲੇਕਿਨ ਮੈਂ ਸਮਝਦਾ ਵੀ ਇਕਾਗਰਤਾ ਤੇ ਜਿਹੜੀ ਆਪਸ ਦੇ ਵਿੱਚ ਜਿਹੜਾ ਭਾਈਚਾਰਾ, ਉਹ ਇਕੱਠੇ ਰਵਾਂਗੇ ਤੇ ਸੱਚੇ ਪਾਤਸ਼ਾਹ ਕਿਰਪਾ ਵੀ ਕਰੂਗਾ, ਨਸ਼ੇ ਤੇ ਵੀ ਠੱਲ ਪਾਵਾਂਗੇ ਔਰ ਪਾਣੀ ਦਾ ਜਿਹੜਾ ਮਸਲਾ ਹੈ, ਪਾਣੀ ਬਚਾਓ ਜਿਹੜੀ ਮੁਹਿੰਮ ਸ਼ੁਰੂ ਕਰ ਰਹੇ ਹਾਂ, ਉਹਦੀ ਵੀ ਅਸੀਂ ਆਵਾਜ਼ ਚੁੱਕਾਂਗੇ। ਸੋ ਮੈਂ ਸਾਰੇ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬੱਬੂ ਜੀ ਦਾ, ਬਾਬਾ ਜੀ ਦਾ, ਹਰਵੰਤ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ?
ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡਾ ਸ਼ੁਕਰੀਆ ਸਭ ਤੋਂ ਪਹਿਲਾਂ ਇਹ ਕਰਾਂਗੇ, ਕਿਉਂਕਿ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਆਪਦੀ ਜਿਹੜੀ ਆਵਾਜ਼ ਹੈ ਉਹ ਜਨਤਾ ਤੱਕ ਪਹੁੰਚਾ ਸਕਦੇ ਹਾਂ। ਸਭ ਤੋਂ ਪਹਿਲਾਂ ਇੱਕ ਵਾਰੀ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਸਰੀ ਗੱਲ, ਅਸੀਂ ਇਹ ਮੁੱਦਾ ਇੱਥੇ ਰੱਖਿਆ ਅੱਜ ਕਿ ਜਿਹੜਾ ਹਾਲਾਤ ਤੁਹਾਨੂੰ ਪਤਾ ਹੈ ਫਿਰੋਜ਼ਪੁਰ ਦਾ ਕੀ ਬਣ ਚੁੱਕਿਆ ਹੈ, ਕਿ ਨਸ਼ਿਆਂ ਨਾਲ ਜ਼ਰੂਰਤ ਤੋਂ ਜ਼ਿਆਦਾ ਹਾਲਾਤ ਮਾੜੇ ਹੋ ਚੁੱਕੇ ਆ। ਰਾਤ ਨੂੰ 9 ਵਜੇ ਤੋਂ ਬਾਅਦ ਆਪਣਾ ਸ਼ਹਿਰ ਚੋਂ ਨਿਕਲਣਾ ਉਹ ਔਖਾ ਆਮ ਜਨਤਾ ਦਾ ਹੈਗਾ। ਸਵੇਰੇ 6 ਵਜੇ ਤੋਂ ਬਾਅਦ ਕੋਈ ਲੇਡੀਜ਼ ਇਹ ਨਹੀਂ ਕਰ ਜਾ ਕੇ ਸੈਰ ਕਰ ਲਵੇ ਬਾਹਰ ਆ ਕੇ, ਪਤਾ ਹੀ ਕੋਈ ਨਹੀਂ ਕਿਹੜਾ ਪਿੱਛੋਂ ਕਿੰਨੇ ਆ ਕੇ ਕੋਈ ਮੋਬਾਈਲ ਮਾਰ ਕੇ ਲੈ ਜਾਣਾ ਹੈ ਜਾਂ ਕਿਸੇ ਨੇ ਕਿਸੇ ਦੀ ਵਾਲੀ ਖੋਹ ਕੇ ਲੈ ਜਾਣੀ ਹੈਗੀ ਹੈ। ਹਾਲਾਤ ਬਦ ਤੋਂ ਬੱਤਰ ਹੋ ਚੁੱਕੇ ਫਿਰੋਜ਼ਪੁਰ ਦੇ ਹੈਗੇ ਨੇ। ਰਾਤ ਨੂੰ ਅਸੀਂ ਕੋਈ ਕੰਮ ਤੋਂ ਵੀ ਆਉਂਦੇ ਹਾਂ, ਰਾਹ 'ਚ ਇੱਕ ਬੰਦਾ ਕੋਈ ਭੇਸ ਬਦਲ ਕੇ ਖੜ੍ਹਾ ਹੁੰਦਾ, ਇਹ ਵੀ ਪਤਾ ਨਹੀਂ ਉਹ ਪੁਲਿਸ ਵਾਲਾ ਹੈ, ਮੁਲਾਜ਼ਮ ਹੀ ਹੈ ਕਿ ਦੂਸਰਾ ਨਾ ਕੋਈ ਨਾ ਕੋਈ। ਅਸੀਂ ਇਹ ਆਪਦੇ ਵਿਚਾਰ ਰੱਖੇ ਪ੍ਰਸ਼ਾਸਨ ਅੱਗੇ ਆਪਣਾ ਬਾਈ ਜੀ ਦੇ ਰਾਹੀਂ ਕਿ ਸਾਡੇ ਸਾਰੇ ਜਿਹੜੇ ਨੇ ਹਾਲਾਤਾਂ ਨੂੰ ਠੀਕ ਕੀਤਾ ਜਾਵੇ ਤੇ ਸਾਡੇ ਨਾਲ ਸੁਣਵਾਈ ਹੋਵੇ, ਕਿ ਜਿਵੇਂ ਕਿਸੇ ਤਰ੍ਹਾਂ ਕੋਈ ਰਾਹ 'ਚ ਕੋਈ ਮੁਲਾਜ਼ਮ ਇੱਕ ਅੱਧਾ ਖੜ੍ਹਾ ਹੁੰਦਾ ਤੇ ਉਹਨਾਂ ਸਾਡਾ I card ਵੇਖ ਕੇ ਉਹਨੂੰ ਛੱਡਿਆ ਜਾਵੇ।
ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਗਿਆ, ਕੀ ਕਹੋਗੇ?
ਨੌਜਵਾਨਾਂ ਲਈ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਜਿਹੋ ਜਿਹੇ ਹਾਲਾਤ ਜੇ ਆਪਾਂ ਵੇਖੀਏ ਨਸ਼ਿਆਂ ਦੇ ਵਿੱਚ ਇੰਨਾ ਕੁ ਬੁਰਾ ਹਾਲਾਤ ਹੈ ਕਿ ਲੋਕ ਜਿਹੜੇ ਨੌਜਵਾਨ ਪੀੜ੍ਹੀ ਆਪਣੀ ਹੋਣ ਦੀ ਉਹ ਨਸ਼ੇ ਵਿੱਚ ਡੁੱਬੀ ਪਈ ਹੈ, ਲੇਕਿਨ ਇਹਨਾਂ ਵਿੱਚ ਉੱਠ ਕੇ ਵੀ ਸਾਡੇ ਬਾਈ ਹਰਬੰਸ ਨੇ ਜਾਂ ਇਹਨਾਂ ਦੀ ਸਮੂਹ ਟੀਮ ਨੇ, ਮੈਂ ਕਹਿੰਦਾ ਸ਼ਲਾਘਾਯੋਗ ਕੰਮ ਹੈ ਜੀ, ਕਿ ਜੋ ਕਿ ਬਹੁਤ ਹੀ ਵਧੀਆ ਆਪਾਂ ਕਹਿ ਸਕਦੇ ਹੈਗੇ ਆ ਕਿ ਹਾਲਾਤ ਇੰਨੇ ਕਿ ਨਸ਼ਿਆਂ ਵਿੱਚ ਨਿਕਲ ਕੇ ਆਪਾਂ ਖੂਨ ਦੇ ਲੋਕਾਂ ਨੂੰ ਬਚਾਉਣ ਦੇ ਪ੍ਰਤੀ ਕੰਮ ਕਰ ਰਹੇ ਹਾਂ। ਮੈਂ ਹਰੇਕ ਬੰਦੇ ਨੂੰ ਅਪੀਲ ਕਰਾਂਗਾ ਆਪਦੇ ਵੱਲੋਂ ਤੇ ਆਪਦੀ ਸਮੂਹ ਯੂਨੀਅਨ ਵੱਲੋਂ ਕਿ ਬਾਈ ਇਹਨਾਂ ਦਾ ਸਾਥ ਦਿਓ, ਹੱਥ ਤੋਂ ਹੱਥ ਜਿੰਨਾ ਵੀ ਹੋ ਸਕੇ, ਤਨੋਂ ਮਨੋਂ ਧਨੋਂ ਸਾਰਾ।